ਵੱਡੀ ਖਬਰ ਜਿਹੜੀ ਐ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਐ ਜਿਹੜੇ ਕਿਸਾਨ 111 ਦੀ ਗਿਣਤੀ ਦੇ ਵਿੱਚ ਭੁਖੜ ਤਾਲ ਦੇ ਉੱਤੇ ਜਾ ਕੇ ਸੀਮਾ ਦੇ ਉੱਤੇ ਬੈਠਣੇ ਸੀ ਉਹ ਬੈਠ ਚੁੱਕੇ ਨੇ ਅਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਸਾਡਾ ਬਾਪੂ ਡੱਲੇਆਲਾ ਉਹ ਕੱਲਾ ਨਹੀਂ ਮਰੇਗਾ ਅਸੀਂ ਵੀ ਉਹਨਾਂ ਦੇ ਨਾਲ ਮਰਾਂਗੇ ਉਹਨਾਂ ਤੋਂ ਪਹਿਲਾਂ ਮਰਾਂਗੇ ਅਤੇ ਦੂਜੇ ਪਾਸੇ ਜਿਹੜੀ ਪੁਲਿਸ ਐ ਉਸ ਵੱਲੋਂ ਜਿਹੜੀ ਤਲਕੀ ਦਿਖਾਈ ਜਾ ਰਹੀ ਐ ਤੇ ਜਿਹੜਾ ਦੂਸਰੇ ਪਾਸੇੋਂ ਜਿਹੜਾ ਹਾਕਮ ਸਰਕਾਰਾਂ ਨੇ ਉਹਨਾਂ ਵੱਲੋਂ ਕੀ ਪੁਲਿਸ ਨੂੰ ਫੈਸਲੇ ਦਿੱਤੇ ਗਏ ਨੇ ਕੀ ਉਹਨਾਂ ਨੂੰ ਤਾਕਤ ਦਿੱਤੀ ਗਈ ਹੈ ਨੇ ਇਹ ਤਾਂ ਦੇਖਣ ਜੋਗਾ ਕਿਉਂਕਿ ਜਿਹੜੇ ਪੁਲਸ ਹੈ ਉਹ ਵੀ ਅਮਨੋ ਸਾਹਮਣੇ ਕਿਸਾਨਾਂ ਦੇ ਹੋ ਗਈ ਹੈ ਤੇ ਅੱਗੇ ਕੀ ਵਾਪਰ ਸਕਦਾ ਕੀ ਇਹਨਾਂ ਦਾ ਟਕਰਾਅ ਹੋਵੇਗਾ ਦੇਖਣ ਜੋਗਾ ਉਹ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਆ ਅਸੀਂ ਇਹ ਸਾਰੇ ਜਥੇਬੰਦੀ ਨੇ ਸਾਰੇ ਫੋਰਮ ਨੇ ਤੁਸੀਂ ਫੋਰਮ ਨੇ ਫੈਸਲਾ ਲਿਆ ਕਿ ਸਾਡੇ ਪ੍ਰਧਾਨ ਜੀ ਜੀ ਸੀ ਦੱਲੇਵਾਲ 52 ਦਿਨ ਹੋ ਕੇ ਮਰਨ ਵਰਤੇ ਬੈਠੇ ਨੇ ਸਰਕਾਰ ਦੀ ਕੰਤ ਜੂਨ ਤੱਕ ਨਹੀਂ ਸਰਦੀ ਹਾਲੇ 11 ਮਹੀਨੇ ਹੋ ਗਏ ਸਾਨੂੰ ਉਹ ਰਬਾੜਾਂ ਦੇ ਬੈਠਿਆਂ ਕਿੰਨੇ ਸਾਡੇ ਆਸਾਨ ਰਸੀਦ ਹੋ ਗਏ ਇਸ ਕਰਕੇ ਸਾਨੂੰ ਡੱਲੇਵਾਲ ਸਾਡੇ ਬਾਪੂ ਡੱਲੇਵਾਲ ਦੀ ਬਹੁਤ ਲੋੜ ਆ ਪੰਜਾਬ ਨੂੰ ਪੂਰੇ ਭਾਰ ਦੇ ਕਿਸਾਨਾਂ ਨੂੰ ਅਸੀਂ ਇਸ ਕਰਕੇ ਸਾਰੇ ਸੋਚਿਆ ਵੀ ਅਸੀਂ ਉਹਨਾਂ ਤੋਂ ਪਹਿਲਾਂ ਆਪਣੀ ਹਸ ਹੱਤ ਕਿਉਂ ਨਹੀਂ ਦੀ ਇਸ ਲਈ ਅੱਜ ਅਸੀਂ 111 ਕਿਸਾਨਾਂ ਦਾ ਜਥਾ ਜਿਹੜਾ ਉਹ ਮਰਨ ਵਰਤੇ ਬੈਠ ਰਹੇ ਆ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਵੀ ਜਿੰਨੀਆਂ ਤੁਸੀਂ ਦੀਆਂ ਲੈਣੀਆਂ ਨੇ ਲੈ ਲਾ ਸਾਡੇ ਕਤਾਰਾਂ ਬਹੁਤ ਲੰਮੀਆਂ ਨੇ ਅਸੀਂ ਉਹ ਪੰਜਾਬ ਦੇ ਜਾਏ ਆ ਇੰਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ 98% ਕੁਰਬਾਨੀਆਂ ਦਿੱਤੀਆਂ ਸੀ ਅੱਜ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਲਈ ਵੀ 98% ਕੁਰਬਾਨੀਆਂ ਦੇਣ ਲਈ ਤਿਆਰ ਆਂ ਇਸ ਕਰਕੇ ਅਸੀਂ ਸਾਰੇ ਅੱਜ ਅਣਮਿੱਥੇ ਸਮੇਂ ਲਈ ਮਰਨ ਵਰਤੇ ਬੈਠੇ ਹਾਂ ਕੋਈ ਘਰੇ ਮੈਸੇਜ ਨਹੀਂ ਲਾਇਆ ਜੀ ਹੁਣ ਮੈਸੇਜ ਕੀਤਾ ਬੈਠਣ ਤੋਂ ਬਾਅਦ ਕਿ ਤਕੜੇ ਰਹੋ ਬਾਪੂ ਢੱਲੇਵਾਲ ਦੇ ਪਰਿਵਾਰ ਵਾਂਗੂੰ ਜਿਹੜਾ ਇਰਾਦਾ ਰੱਖਿਓ ਉਹਨਾਂ ਦੇ ਬੱਚਿਆਂ ਨੂੰ ਵੇਖਿਓ ਉਹਦੇ ਪਰਿਵਾਰ ਨੂੰ ਵੇਖਿਓ ਕਿ ਜਿੱਤ ਕੇ ਆਵਾਂਗੇ ਮਿਲਾਂਗੇ ਜ਼ਰੂਰ ਜਿਉਂਦੇ ਰਹੇ ਤੇ ਕਾਲੀਆਂ ਲੂਈਆਂ ਲੈ ਕੇ ਜਾ ਰਹੇ ਹਾਂ ਸਪੈਸ਼ਲ ਪ੍ਰੋਟੈਸ ਹਾਂਜੀ ਇਹ ਰੋਸ ਵਜੋਂ ਅਸੀਂ ਕਾਲੀਆਂ ਪੱਟੀਆਂ ਬਨਨ ਕੇ ਕਾਲੀਆਂ ਲੂਈਆਂ ਲੈ ਕੇ ਜਾ ਰਹੇ ਹਾਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਅਸੀਂ ਸਾਨੂੰ ਹਲੇ ਵੀ ਤੁਸੀਂ ਗੁਲਾਮ ਬਣਾ ਕੇ ਰੱਖਿਆ ਹੋਇਆ ਕਿਉਂਕਿ ਜੇ ਆਜ਼ਾਦ ਦੇਸ਼ ਵਿੱਚ ਅਸੀਂ ਆਪਣੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ ਅਸੀਂ ਅਰਦਰ ਆਜ਼ਾਦੀ ਨਾਲ ਪ੍ਰੋਟੈਸਟ ਨਹੀਂ ਕਰ ਸਕਦੇ ਇਸ ਕਰਕੇ ਅਸੀਂ ਕਾਲੀਆਂ ਪੱਟੀਆਂ ਬਨਨ ਕੇ ਕਾਲੀਆਂ ਲੂਈਆਂ ਲੈ ਕੇ ਜਾ ਰਹੇ ਹਾਂ ਹਰਿਆਣਾ ਸਰਕਾਰ ਵੱਲੋਂ ਪਹਿਲਾਂ ਤਾਂ ਉਧਰੋਂ ਸੀ ਹੁਣ ਮੂਰੇ ਆਏ ਗਿਆ ਕੀ ਕਹੋਗੇ ਜਿਹੜੀ ਹਰਿਆਣਾ ਪੁਲਿਸ ਵੱਲੋਂ ਮੂਰੇ ਆਏ ਦਿਖੋ ਸਰਕਾਰਾਂ ਅਤਿਆਚਾਰ ਕਰਦੀਆਂ ਹੁੰਦੀਆਂ ਨੇ ਅਸੀਂ ਤਾਂ ਮਰਨ ਵਾਸਤੇ ਤਿਆਰ ਆ ਉਹ ਭਾਵੇਂ ਪਿੱਛੋਂ ਮਾਰ ਦੇਣ ਉਹ ਭਾਵੇਂ ਅੱਗੇ ਹੋ ਕੇ ਮਾਰ ਦੇਣ ਉਹ ਉਹਨਾਂ ਦੀ ਮਰਜ਼ੀ ਆ ਅਸੀਂ ਤਾਂ ਚੱਲੀ ਮਰਨ ਵਾਸਤੇ ਆ ਅਗਲੇ ਮੰਗਾਂ ਮੰਨਵਾਉਣੀਆਂ ਨੇ ਕਿ ਜੇ ਮਰਨਾ ਉਹ ਸਰਕਾਰ ਵੇਖ ਲੇ ਕਿ ਸਾਨੂੰ ਮਾਰਨਾ ਹੈ ਸਾਡੀ ਮੰਗਾਂ ਮੰਨ ਲਈਏ ਕਿੰਨੇ ਕੁ ਲੰਮਾ ਸਮਾਂ ਚੱਲੂਗਾ ਇਹ ਜਿਹੜਾ ਅੱਜ 111 ਮਰਥੀ 111 ਜਿਹੜੇ ਜਾਉਂਗੇ ਇਹ ਜਿੱਦ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਸਾਡੀਆਂ ਮੰਗਾਂ ਜੇ ਮੰਨੀਆਂ ਜਾਂਦੀਆਂ ਉਹਨਾਂ ਚਿਰ ਇਹ ਸੰਘਰਸ਼ ਚੱਲਦਾ ਰਹੂਗਾ ਮੰਗਾਂ ਮੰਨਵਾ ਕੇ ਜਿੱਤ ਕੇ ਹੀ ਇਸ ਸੰਘਰਸ਼ ਖਤਮ ਹੋ ਸਕਦਾ ਕਿ ਨਹੀਂ ਤਾਂ ਇਸ ਸੰਘਰਸ਼ ਚੱਲਦਾ ਰਹੂ। ਉਹ ਅੱਜ 111 ਜਥਾ ਜਾ ਰਿਹਾ ਏ। ਇਹ ਮਾਨਸਿਕ ਤੌਰ ਤੇ ਲੋਕ ਤਿਆਰ ਹੋ ਕੇ ਜਾ ਰਹੇ। ਇਹ ਲੋਕ ਇੱਥੇ ਆਪ ਮਹਾਰਿਆਣੇ ਨਾਲ ਖੜੇ ਨੇ ਬਹੁਤ ਵੱਡਾ ਕੱਟ ਦੇਖੋ। ਛਾਂੜ ਕੇ ਨਾ ਕੱਟ ਰਹੇ ਨੇ। ਫਿਰ ਅੰਦਰ ਸਪੀਚ ਹੋ ਰਹੀ ਹੈ ਵੀ ਆਪਣੀ ਮਰਜ਼ੀ ਨਾਲ ਇਥੋਂ ਆਪਣੀਆਂ ਜਾਂ ਜਿੱਤ ਕੇ ਆਵਾਂਗੇ ਤੇ ਜਾਂ ਆਪਣੀ ਸ਼ਿੱਧੀ ਹੋਊਗੀ। ਮਾਨਸਿਕ ਤੌਰ ਤੇ ਜਿਹੜੇ ਲੋਕ ਹੈ ਤਿਆਰ ਹੋ ਕੇ ਆਏ ਆ ਪੰਜਾਬ ਦਾ 550 ਸਾਲ ਦਾ ਇਤਿਹਾਸ ਆ ਹਮੇਸ਼ਾ ਜਿੱਤਾਂ ਪ੍ਰਾਪਤ ਕੀਤੀ ਹੈ। ਸਪੇਸ਼ ਯਾਦ ਕਰਾਉਣ ਲਈ 98 ਪ੍ਰਕਾਰ ਦੀਆਂ ਇਹ ਪੰਜਾਬ ਨੇ ਦਿੱਤੀਆਂ ਸ਼ਹੀਦ ਹੋਣ ਲੱਗਿਆਂ ਦੀ ਕੋਈ ਗਿਣਤੀ ਘੱਟ ਨਹੀਂ ਪੈਂਦੀ। ਇਹ 112 ਦਾ ਜਥਾਵਾ ਹੀ ਸ਼ਹੀਦ ਹੋ ਜਣਗੇ ਕਿਉਂਕਿ 112 ਦਾ ਫੇਰ ਜਥਾ ਤੇ ਆ ਰਹੇ। ਉਹ ਬਹੁਤ ਹੋ ਰਿਹਾ। ਆਪ ਨੂੰ ਬੇਨਤੀ ਕਰਦੇ ਜਿਹੜੇ ਵੀ ਬਿਮਾਰ ਨੇ ਉਹ ਆਪ ਦਾ ਨਾਮ ਵਾਪਸ ਲੈ ਸਕਦੇ ਨੇ। ਬਿਲਕੁਲ ਜੀ ਬਿਲਕੁਲ ਇਹ ਬਿਮਾਰਾਂ ਵਾਸਤੇ ਨਹੀਂ ਉਹ ਬੇਨਤੀ ਕੀਤੀ ਜਾ ਰਹੀ ਆ ਵੀ ਜੇ ਮਾਨਸਿਕ ਤੌਰ ਤੇ ਤਿਆਰ ਜੋ ਫੇਰ ਇਸ ਜਥੇ ਨਾਲ ਜਾਓ। ਇਸ ਤੋਂ ਜਾ ਕੇ ਆਪੀਲ ਆਪ ਨੂੰ ਆਲੋ। ਸਰਦਾਰ ਕਾਕਾ ਸਿੰਘ ਪੋਲ ਦਾ ਜਨਰਲ ਸਕੱਤਰ ਪੰਜਾਬ ਉਹਨਾਂ ਨੂੰ ਅਪੀਲ ਕੀਤੀ ਗਈ ਆ ਕਿ ਇਹ ਜੇ ਮੰਨਚਿਕ ਤੌਰ ਤੇ ਤਿਆਰ ਜੋ ਫੇਰ ਨਾਲ ਖਾਓ ਕੋਈ ਬਿਮਾਰ ਹੈ ਜ ਨਹੀਂ ਬਿਮਾਰ ਤਾਂ ਵੀ ਇਹ ਅਪੀਲ ਕੀਤੀ ਗਈ ਆ ਪੀ ਜਾਏ ਮੰਗਾ ਮੰਨਣ ਜਾਏ ਸ਼ੀਦ ਹੋ ਗਿਆ ਇੰਨੀ ਬਡੇਰੀ ਉਮਰ ਦੇ ਵਿੱਚ ਜੀਜ ਹੋਣ ਦਾ ਵਾਪਸ ਜਦੋਂ ਕੋ ਸਾਡੇ ਹੱਕਾਂ ਦੇ ਰਾਜ ਕਰੇ ਠੀਕ ਨਿਭਾਈ ਸਮ 11 ਮਹੀਨੇ ਹੋ ਗਏ ਇੱਕ ਪਲ ਬੈਠੇ ਰੱਖਦੇ ਵਿੱਚ ਸਾਡੇ ਸਾਡੇ ਸੁਣੋ ਦਰਪਤ ਦ੍ਰਿਤਾ ਨਹੀਂ ਕਰਦੇ ਦਿਨਾਂ ਬਾਅਦ ਉਸ ਦੇ ਕਵਾਸ ਤੋਂ ਦਸੰਭਾਸ ਨਹੀਂ ਕਰਦਾ ਜੀ ਆਪ ਜੀ ਦਾ ਜੀ ਆਇਆਂ ਨੂੰ ਜੀ ਆਪ ਜੀ ਦਾ ਜੀ ਆਇਆਂ ਨੂੰ ਕੋਈ ਸਰਕਾਰ ਜਿੱਦਿਆ ਖੇਤਰ ਚੱਲਦਾ ਹੈ ਜਿੱਥੇ ਸਨ ਕਰੰਟ ਦਾ ਪ੍ਰਭਾਵ ਜ਼ਿਆਦਾ ਰਸਤਾ ਦੇ ਰਿਹਾ ਹੈ ਸਿੱਧਾ ਕਰਦੇ ਹਾਂ ਸਾਡੀ ਮੁਕਾਦਮੇ ਨੂੰ ਛੇੜੇ ਪਹਿਲਾਂ